ਪੱਤਰਕਾਰ ਬਣੀ ਫਿਰਦਾ ਸੀ ਡੀਸੀ,
ਸਮਾਨ ਤਾਂ ਨਹੀਂ ਹੈਗਾ ਜੀ ਕੋਈ। ਕੋਈ ਚੀਜ਼ ਹੈਗੀ ਦੱਸ। ਨਾ ਨਾ, ਇੱਕ
ਗੱਡੀ ਦੇ ਵਿੱਚ ਹੂਟਰ ਲਗਾ ਕੇ ਮਾਰ ਰਿਹਾ ਸੀ ਗੇੜੀ।
ਆਇਓ ਮਾੜੇ ਆਪਣੇ ਕਿਹੜਾ ਚੌਕ ਹੈ ਜੀ ਇਹ?
ਪੱਤਰਕਾਰ ਬਣੀ ਫਿਰਦਾ ਸੀ ਡੀਸੀ, ਗੱਡੀ ਦੇ ਵਿੱਚ ਹੂਟਰ ਲਗਾ ਕੇ ਮਾਰ ਰਿਹਾ ਸੀ ਗੇੜੀਆਂ। ਜਦੋਂ ਪੁਲਿਸ ਨੇ ਰੋਕਿਆ ਤਾਂ ਹੋਣ ਲੱਗਿਆ ਸੀ ਫਰਾਰ। ਜੀ ਹਾਂ, ਫਿਰੋਜ਼ਪੁਰ ਦੀ ਲਾਲ ਬੱਤੀਆਂ ਵਾਲੇ ਚੌਂਕ ਤੇ ਨਾਕਾ ਲੱਗਿਆ ਹੋਇਆ ਸੀ ਪੁਲਿਸ ਵਾਲਿਆਂ ਦਾ, ਤਾਂ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਗੱਡੀ ਦੇ ਵਿੱਚ ਹੂਟਰ ਲਗਾ ਕੇ ਗੇੜੀਆਂ ਮਾਰ ਰਿਹਾ ਸੀ। ਜਦੋਂ ਪੁਲਿਸ ਨੇ ਲਾਲ ਬੱਤੀਆਂ ਵਾਲੇ ਚੌਂਕ ਤੇ ਰੋਕਿਆ ਤਾਂ ਉਹ ਫਰਾਰ ਹੋਣ ਲੱਗਿਆ, ਤਾਂ ਪੁਲਿਸ ਨੇ ਉਸ ਨੂੰ ਰੋਕਿਆ ਤੇ ਸਾਹਮਣੇ ਗੱਡੀ ਲਗਾ ਲਈ। ਤਾਂ ਜਦੋਂ ਵਿੱਚ ਚੈਕਿੰਗ ਕੀਤੀ ਤਾਂ ਹੈਰੋਇਨ ਬਰਾਮਦ ਹੋਈ ਹੈ ਤੇ ਉਸ ਦੇ ਵਿੱਚੋਂ ਤੇਜ਼ ਧਾਰ ਹਥਿਆਰ ਵੀ ਇੱਕ ਗੰਡਾਸੀ ਬਰਾਮਦ ਕੀਤੀ ਗਈ, ਇੱਕ ਕੰਡਾ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸਦੀ ਕਿ ਇੱਕ ਨਿੱਜੀ ਚੈਨਲ ਦਾ ਇਹ ਪੱਤਰਕਾਰ ਆ, ਜਗਰਾਉਂ ਦਾ ਏ ਔਰ ਆਈ ਟਵੰਟੀ ਗੱਡੀ ਦੇ ਵਿੱਚ ਇਹ ਹੂਟਰ ਲਗਾਈ ਫਿਰਦਾ ਸੀ ਤੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ।
ਤੁਸੀਂ ਰੋਕੀ ਹੈ, ਉਹ ਮਾਮਲਾ ਕੀ ਹੋਇਆ?
ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਟ ਏਰੀਏ ਦੇ ਵਿੱਚ ਅੱਡ ਅੱਡ ਸ਼ਿਫਟਿੰਗ ਵਾਈਜ਼ ਮੋਬਾਈਲ ਨਾਕਾ ਅਸੀਂ ਲਾਉਂਦੇ ਰਹਿੰਦੇ ਹਾਂ। ਅੱਜ ਸਪੈਸ਼ਲ ਆਪਣਾ ਨਾਕਾ ਲਾਈਟਾਂ ਵਾਲੇ ਚੌਂਕ ਤੇ ਅਸੀਂ ਲਾਇਆ, ਜਿਹਦੇ ਵਿੱਚ ਅਸੀਂ ਬੁਲਟ ਮੋਟਰਸਾਈਕਲ ਤੇ ਸਲੈਂਸਰ ਆ ਜਿਹੜੇ ਪਟਾਕੇ ਮਾਰਦੇ ਉਹ ਚੈੱਕ ਕਰ ਰਹੇ ਹਾਂ, ਕਾਲੀਆਂ ਜਾਲੀਆਂ ਵਾਲੀ ਗੱਡੀਆਂ ਜਿਨ੍ਹਾਂ 'ਚ ਹੂਟਰ ਲੱਗੇ ਉਹ ਚੈੱਕ ਕਰ ਰਹੇ ਹਾਂ, ਟ੍ਰਿਪਲ ਸਵਾਰੀ ਬਿਨਾਂ ਨੰਬਰੀ ਉਹਨਾਂ ਦੇ ਅਸੀਂ ਅੱਜ ਚੈੱਕ ਕਰਕੇ ਤੇ ਚਲਾਨ ਕਰ ਰਹੇ ਹਾਂ ਸਰ।
ਸਰ, ਇੱਕ ਗੱਡੀ ਜਿਹੜੀ ਤੁ- ਤੁਹਾ- ਤੁਸੀਂ ਫੜੀ ਹੈ, ਉਹਦੇ ਵਿੱਚੋਂ ਕੀ ਕੁਝ ਹੋਇਆ ਬਰਾਮਦ?
ਸਰ, ਇਹ ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ ਤੋਂ ਲੈ ਹੂਟਰ ਵੱਜਿਆ ਜੀ। ਹੂਟਰ ਵੱਜਿਆ ਸੀ, ਗੱਡੀਆਂ ਸੀ ਪ੍ਰਾਈਵੇਟ ਤਿੰਨ ਚਾਰ ਇੱਕੋ ਜਿਹੀ ਆਈ ਟਵੰਟੀ, ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ, ਜਿਹਦੇ ਵਿੱਚ ਕਾਲੀਆਂ ਜਾਲੀਆਂ ਗੱਡੀ ਨੂੰ ਲੱਗੀਆਂ ਸੀ। ਉਹਦੇ ਵਿੱਚ ਅਸੀਂ ਪ੍ਰੋਪਰ ਉਹਦੀ ਬੰਦੇ ਦੀ ਵਿੱਚ ਪੁੱਛਿਆ ਉਹਨੂੰ ਵੀ ਤੇਰੇ ਗੱਡੀ 'ਚ ਹੂਟਰ ਹੈਗਾ? ਪਹਿਲਾਂ ਉਹਨੇ ਕਿਹਾ ਨਹੀਂ ਹੈਗਾ। ਫਿਰ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਜਿਹਦੇ ਵਿੱਚ ਹੂਟਰ ਉਹਦਾ ਕੱਢ ਕੇ ਅਸੀਂ ਚਲਾਨ ਕੀਤਾ ਗਿਆ। ਪਿੱਛੋਂ ਪੁਲਿਸ ਪਾਰਟੀ ਆਉਂਦੀ ਸੀ ਕੈਂਟ ਥਾਣੇ ਦੀ, ਉਹ ਵੀ ਆ ਗਏ, ਹਜੂਮ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸੰਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ।
ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਗਈ ਉਹਨਾਂ ਦੇ ਉੱਪਰ?
ਅ- ਅਗਲੀ ਕਾਰਵਾਈ ਲਈ ਉਹ ਕੈਂਟ ਥਾਣੇ ਉਹਨਾਂ ਨੂੰ ਲੈ ਕੇ ਮੁਲਾਜ਼ਮ।
ਤੇ ਉਹਦੇ ਉੱਪਰ ਕਿਸ ਤਰ੍ਹਾਂ ਦਾ ਲੋਗੋ ਲੱਗਿਆ ਹੋਇਆ ਸੀ?
ਉਸ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੋਗੋ ਲੱਗਿਆ ਸੀ ਜੀ।
ਦੱਸਦੀ ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਸੂਹ ਮਿਲੀ ਸੀ, ਜਿਸ ਕਰਕੇ ਇਸ ਤੇ ਕਾਰਵਾਈ ਕੀਤੀ ਤੇ ਮੌਕੇ ਤੇ ਉਸ ਦੀ ਗੱਡੀ ਦੀ ਤਲਾਸ਼ੀ ਲਈ ਗਈ। ਤਲਾਸ਼ੀ ਲੈ ਕੇ ਉਸ ਦੇ ਵਿੱਚੋਂ ਨਸ਼ੀਲਾ ਪਦਾਰਥ ਹੈਰੋਇਨ ਬਰਾਮਦ ਹੋਈ ਆ, ਕੰਡਾ ਬਰਾਮਦ ਹੋਇਆ ਤੇ ਤੇਜ਼ਧਾਰ ਹਥਿਆਰ ਬਰਾਮਦ ਹੋਏ ਨੇ। ਅਸੀਂ ਇਸ ਤੇ ਕੇਸ ਦਰਜ ਕਰ ਲਿਆ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਜਾਂਚ ਕੀਤੀ ਜਾਵੇਗੀ ਤੇ ਇਸ ਤੇ ਬਣਦੀ ਕਾਰਵਾਈ ਹੋਵੇਗੀ।